ਆਹ ਢੋਲ ਰੱਖੇ ਹੋਏ ਨੇ, ਇਹ ਢੋਲ ਪਹਿਲਾਂ ਉੱਥੇ ਪਏ ਸੀਗੇ। ਗੱਡੀਆਂ ਫੁੱਟੀਆਂ ਹੋਈਆਂ ਦਿਖਾਉਣਾ ਅੱਗੇ ਜਿੰਨੇ। ਉਹ ਤੇਰੀ, ਹੌਲੀ ਹੌਲੀ ਹੌਲੀ। ਆ ਲੈ, ਆਹ ਦੇਖ ਲਓ। ਉਹ ਬਾਈ, ਆਹ ਦੇਖ ਲੈ ਯਾਰ, ਹੁਣ ਤੇਰੇ ਸਾਹਮਣੇ ਹੋਇਆਗਾ। ਮਾੜਾ ਜਿਹਾ ਫੋਨ ਘੁਮਾਓ ਯਾਰ, ਸੜਕ ਸੁਰੱਖਿਆ ਵਾਲਿਆਂ ਨੂੰ ਕੋਈ ਕੰਟਰੋਲ ਹੋ ਜਾਏ ਐਕਸੀਡੈਂਟ। ਪਹਿਲਾਂ ਤਾਂ ਸੰਗਰੂਰ ਤੋਂ ਜਿਹੜੇ ਭਵਾਨੀਗੜ੍ਹ ਜਾ ਰਹੇ ਨੇ ਜਾਂ ਭਵਾਨੀਗੜ੍ਹ ਤੋਂ ਸੰਗਰੂਰ ਵੱਲ ਨੂੰ ਆ ਰਹੇ ਨੇਗੇ, ਉਹ ਭਰਾਵਾਂ ਨੂੰ ਮੈਂ ਬੇਨਤੀ ਕਰਦਾ ਹੈਗਾ ਵੀ ਧਿਆਨ ਨਾਲ ਆਓ। ਜਿਹੜਾ ਭਾਰਤਮਾਲਾ ਵਾਲਾ ਹਾਈਵੇ ਬਣਿਆ ਹੋਇਆ, ਇਹਦੇ ਕਰਕੇ ਗੱਡੀਆਂ ਦੇ ਨੁਕਸਾਨ ਬਹੁਤ ਹੋ ਰਹੇ ਨੇ, ਪਤਾ ਲੱਗਦਾ ਨਹੀਂ। ਇਹ ਜਿਹੜਾ ਮੋੜ ਜਿਹਾ ਬਣਾਤਾ, ਗੱਡੀਆਂ ਦੇਖੋ ਟੁੱਟੀਆਂ ਹੋਈਆਂ ਪਹਿਲਾਂ ਤਾਂ ਉਰੇ। ਇਹਨੂੰ ਮਾੜਾ ਜਿਹਾ ਨਾ ਅੰਨੇ ਪ੍ਰਸ਼ਾਸਨ ਨੂੰ, ਜਿਹੜਾ ਸੰਗਰੂਰ ਦਾ ਅੰਨਾ ਸੁੱਤਾ ਹੋਇਆ ਪ੍ਰਸ਼ਾਸਨ ਹੈ, ਉਹਨਾਂ ਨੂੰ ਇਹ ਦਿਖਾ ਦਿਓ। ਇੱਕ ਤਿੰਨ ਗੱਡੀਆਂ ਮੈਂ ਉਰੇ ਹੁਣ ਐਸੀ ਘੰਟਾ ਹੋ ਗਿਆ ਕੰਟਰੋਲ ਕਰਦੇ। ਬਾਈ ਜੀ, ਆਪਣਾ ਕਿਹੜਾ ਥਾਣਾ ਜੀ? ਆ ਬਾਈ, ਐਕਸੀਡੈਂਟ ਬਹੁਤ ਹੋ ਰਹੇ ਨੇ ਯਾਰ, ਇਹਦਾ ਕੋਈ ਹੱਲ ਕਰਕੇ ਦਿਓ ਉਰੇ। ਨਾਲੇ ਇੱਕ ਅੱਧਾ ਬੰਦਾ ਜੇ ਉੱਧਰ ਖੜ ਜੇ ਕੋਈ, ਜਿਹੜਾ ਧੁੰਦ ਹੋਣਾ ਹੋਵੇ ਯਾਰ। ਆ ਗੱਡੀਆਂ ਤਿੰਨ ਫੁੱਟ ਗਈਆਂ, ਇੱਕ ਟਰੱਕ ਸਿੱਧਾ ਚੜ ਗਿਆ ਉੱਥੋਂ। SHO ਕੌਣ ਹੈ ਜੀ ਉਰੇ ਭਵਾਨੀਗੜ੍ਹ ਦਾ? SHO ਦਾ ਨਾਮ? ਇਹ ਤਾਂ ਚਲੋ ਹੁਣ ਮੈਂ ਬਣਾਈ ਰਿਹਾ, ਇਹ ਤਾਂ ਸਾਰੀ ਦੇਖ ਰਹੇ ਨੇ ਬਾਈ। ਮੈਂ ਕਦੋਂ ਦਾ ਉਰੇ, ਘੰਟਾ ਹੋ ਗਿਆ ਉਹ ਹੋ ਗਏ।
ਇਹ ਵੀਡੀਓ ਸਾਡਾ ਕਸੂਰ ਹੈ ਐਕਸੀਡੈਂਟ?
ਤੁਹਾਡਾ ਨਹੀਂ ਕਸੂਰ ਸਰ, ਮੈਂ ਤਾਂ ਇਹ ਕਹਿੰਦਾ ਵੀ ਤੁਹਾਡੀ ਡਿਊਟੀ ਤਾਂ ਹੈਗੀ ਆ ਆਪਣੀ। ਕਿਹੜਾ ਥਾਣਾ ਪੈਂਦਾ ਉਰੇ? ਉਹ ਯਾਰ, ਜਿਹੜਾ ਮਾਨਸਾ ਦਾ ਉਹ ਤਾਂ ਲੱਗੂਗਾ, ਜੇ ਤੁਹਾਡੀ ਨਹੀਂ ਲੱਗੀ, ਜਿਹੜਾ ਜਿਹਨੂੰ ਰਾਹ ਨਹੀਂ ਪਤਾ ਉਹਦੀ ਤਾਂ ਲੱਗਦੀ ਆ। ਆਹ ਦੋ ਫੁੱਟੀਆਂ ਪਈਆਂ ਨੇ। ਆਹ ਦੇਖ ਲਓ ਪੁਲਿਸ ਵਾਲਿਆਂ ਦਾ ਕੀ ਕਹਿ ਰਹੇ ਨੇ, ਕਹਿੰਦਾ ਅਸੀਂ ਕੀ ਕਰ ਸਕਦੇ। ਪੁਲਿਸ ਵਾਲਾ ਕਹਿੰਦਾ ਸਾਡੀ ਨਹੀਂ ਲੱਗੀ ਗੱਡੀ। ਹੋਏ ਨੇ ਇਹ ਢੋਲ ਪਹਿਲਾਂ ਉੱਥੇ ਪਏ ਸੀਗੇ। ਆਹ ਬ੍ਰੇਕ ਵੱਜੇ ਹੋਏ ਨੇ ਸਾਰੇ ਗੱਡੀਆਂ ਦੇ ਪੂਰੇ। ਗੱਡੀਆਂ ਫੁੱਟੀਆਂ ਹੋਈਆਂ ਦਿਖਾਉਣਾ ਅੱਗੇ ਜਿੰਨੇ। ਉਹ ਤੇਰੀ, ਹੌਲੀ ਹੌਲੀ ਹੌਲੀ। ਆ ਲੈ, ਆਹ ਦੇਖ ਲਓ। ਉਹ ਬਾਈ, ਆਹ ਦੇਖ ਲੈ ਯਾਰ, ਹੁਣ ਤੇਰੇ ਸਾਹਮਣੇ ਹੋਇਆਗਾ। ਮਾੜਾ ਜਿਹਾ ਫੋਨ ਘੁਮਾਓ ਯਾਰ, ਸੜਕ ਸੁਰੱਖਿਆ ਵਾਲਿਆਂ ਨੂੰ ਕੋਈ ਕੰਟਰੋਲ ਹੋ ਜਾਏ, ਐਕਸੀਡੈਂਟ ਹੋ ਰਹੇ ਨੇਗੇ। ਆ ਤੁਹਾਡੇ ਸਾਹਮਣੇ ਹੋਇਆਗਾ ਬਾਈ। ਠੀਕ ਹੋ ਬਾਈ? ਮਾੜਾ ਐਂ ਪਿੱਛੇ ਕਰ ਲਓ, ਬੱਚੇ ਨਾਲ ਸੀਗੇ, ਪਿੱਛੇ ਕਰ ਲਓ ਬਾਈ। ਲਾਈਵ ਦੇਖ ਲਓ ਤੁਸੀਂ ਹੁਣ, ਆਹ ਚੀਜ਼ ਹੋ ਰਹੀ ਹੈਗੀ। ਠੀਕ ਹੈ ਜੀ, ਬਚਤ ਰਹਿ ਗਈ ਇਹਨਾਂ ਦੀ ਬਾਈ, ਕੰਟਰੋਲ ਹੋ ਗਈ ਗੱਡੀ। ਤੇ ਇਸ ਤਰੀਕੇ ਨਾਲ ਮੈਂ ਕਹਿ ਰਿਹਾ, ਮਾੜਾ ਜਿਹਾ ਕਿਸੇ ਜੇ ਕੋਈ SDM ਹੈ, ਕੋਈ SHO ਕੋਈ। ਚਲੋ ਵੀਰੇ, ਰੇਤੇ ਵਾਲਾ ਟਰੱਕ ਹੈ, ਇਹ ਤਾਂ ਉਹੀ ਨਹੀਂ ਬ੍ਰੇਕ ਲੱਗਦੇ। ਚਲੋ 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 ਪਿੱਛੇ। ਸਿੱਧਾ ਲੰਘ ਗਿਆ ਸੀਗਾ ਟਰੱਕ। ਖਾਲੀ ਹੈ।